ਆ ਬੀਤੀ ਰਾਤ ਜਿਹੜੀ ਘਟਨਾ ਨੂੰ ਜਨਮ ਦਿੱਤਾ, ਤੁਸੀਂ ਅੰਦਾਜ਼ਾ ਲਾਇਓ ਇਹਨਾਂ ਸੱਜਣਾਂ ਦੀ ਕਿਹੋ ਜੀ ਸੋਚ ਤੇ ਇਨਸਾਨੀਅਤ ਤੇ ਜ਼ਮੀਰ ਹੋਏਗੀ। ਕੱਲ ਸਾਡੇ ਕੋਲ ਸ਼ਾਮ ਨੂੰ ਚਾਰ ਤੋਂ ਪੰਜ ਦੇ ਵਿੱਚ ਇੱਕ ਸੱਜਣ ਆਏ, ਜਿਨ੍ਹਾਂ ਨੇ ਕੁਸ਼ਲਪੁਰੀ, ਕੁਸ਼ਲ ਕੁਮਾਰ ਜੀ ਆਪਣਾ ਨਾਮ ਦੱਸਿਆ, ਬੜੀ ਪਰੇਸ਼ਾਨੀ ਦੀ ਹਾਲਤ ਦੇ ਵਿੱਚ। ਅਸੀਂ ਉਹਨਾਂ ਨੂੰ ਖਾਣ ਪੀਣ ਬਾਰੇ ਪੁੱਛਿਆ। ਉਹਨਾਂ ਨੇ ਕਿਹਾ, ਮੈਂ ਅੱਜ ਸਵੇਰ ਦਾ ਮੈਂ ਕੁਝ ਨਹੀਂ ਖਾਧਾ, ਬਹੁਤ ਪਰੇਸ਼ਾਨ ਘਰ ਤੋਂ, ਤੇ ਮੇਰਾ ਦਿਲ ਕਰਦਾ ਵੀ ਮੈਂ ਬਸ ਆਪਣੇ ਜੀਵਨ ਦਾ ਅੰਤ ਕਰ ਲਵਾਂ। ਤਾਂ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਨੇ ਖਾਣ ਤੋਂ ਬਲਾ- ਬਾਅਦ ਉਸ ਨੂੰ ਜਦੋਂ ਅਸੈਸ ਕੀਤਾ ਤੇ ਉਹਨਾਂ ਨੇ ਕਿਹਾ ਵੀ ਨਹੀਂ, ਆਪਣਾ ਨੁਕਸਾਨ ਕਰ ਸਕਦੇ, ਇਹਨਾਂ ਨੂੰ ਦਾਖਲ ਕਰਨਾ ਚਾਹੀਦਾ ਹੈਗਾ ਇੱਥੇ, ਤੇ ਉਹਨਾਂ ਨੂੰ ਸੇਵਾਦਾਰਾਂ ਦੇ ਨਾਲ ਦਾਖਲ ਕਰ ਲਿਆ ਗਿਆ। ਤੇ ਉਸ ਤੋਂ ਅ, ਬਾਅਦ ਸਾਡੇ ਕੋਲ ਕੋਈ ਸਾਢੇ ਕੁ ਗਿਆਰਾਂ ਵਜੇ ਤੋਂ ਬਾਅਦ ਕੁਝ ਸੱਜਣ ਆਏ ਤੇ ਉਹਨਾਂ ਨੇ ਕੀ ਆ ਕੇ ਸਾਹਮਣੇ ਅ, Prabh Aasra ਸੰਸਥਾ ਦੇ ਗੇਟ ਤੇ ਆ ਕੇ ਕੀ ਬੋਲ ਰਹੇ ਹੈ, ਵੀਡੀਓ ਕਿੱਦਾਂ ਬਣਾ ਕੇ ਕੀ ਉਹਦੇ ਵਿੱਚ ਜੋ ਬਕ ਰਹੇ ਹੈਗੇ ਆ, ਜਿਹਦੀ ਜਾਨ ਬਚਾਉਣ ਵਾਸਤੇ ਮਤਲਬ ਉਹਨੂੰ ਉੱਥੇ ਦਾਖਲ ਕੀਤਾ ਗਿਆ ਸੀ, ਕਿਉਂਕਿ ਸਾਡੇ ਕੋਲ ਪਹਿਲਾਂ ਵੀ ਐਸੇ ਬਹੁਤ ਸਾਰੇ ਸੁਸਾਈਡਲ ਆਈਡੀਏਸ਼ਨ ਵਾਲੇ ਕੇਸ ਆਏ ਤੇ ਜਿਨ੍ਹਾਂ ਦੀ ਪਰਮਾਤਮਾ ਦੀ ਕਿਰਪਾ ਨਾਲ ਜਾਨ ਬਚਾਈ ਜਾ ਸਕੀ। ਤੇ ਉਹਨਾਂ ਨੇ ਕੀ ਸਲੂਕ ਕੀਤਾ ਸੇਵਾਦਾਰਾਂ ਦੇ ਨਾਲ, ਤੇ ਜਦੋਂ ਸੇਵਾਦਾਰ ਸਾਡੇ ਉਹਨਾਂ ਨੂੰ ਕਿਸ਼ਨ ਅ, ਕੁਸ਼ਲ ਅ, ਪੁਰੀ ਜੀ ਨੂੰ ਲੈ ਕੇ ਆ ਰਹੇ ਸੀ ਤਾਂ ਉਹਨਾਂ ਨੇ ਫਟਾਫਟ ਗੇਟ ਤੋੜ ਕੇ ਅੰਦਰ ਵੜ ਕੇ ਤੇ ਕਿਵੇਂ ਦੂਜਿਆਂ ਦੇ ਨਾਲ ਬਦਸਲੂਕੀ ਕੀਤੀ, ਹੱਥ ਚੱਕ ਕੇ ਕੁੱਟਮਾਰ ਕੀਤੀ ਤੇ ਕਿੱਦਾਂ ਉਹਨੂੰ ਖਿੱਚ ਕੇ ਲੈ ਕੇ ਜਾ ਰਹੇ ਹੈ, ਤੇ ਉਹਦੀ ਲਾਈਫ ਜਿਹੜੀ ਹੈ ਕੀ ਉਹ ਸੇਫ ਹੋਏਗੀ? ਤੇ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਮੈਂ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਹਾਂ ਤੇ ਉਹਨਾਂ ਤੇ ਬਣਦੀ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਕਿ ਇਹੋ ਜਿਹੇ ਬੇਵਸ ਤੇ ਲਾਚਾਰ ਪਰੇਸ਼ਾਨ ਨਾਗਰਿਕਾਂ ਦੇ ਨਾਲ ਇੰਨਾ ਜ਼ੁਲਮ ਕਮਾਉਂਦੇ ਨੇ, ਤੇ ਇਹਨੂੰ ਤੁਰੰਤ ਇਨਸਾਫ ਮਿਲ ਸਕੇ। ਇਹਦੇ ਉੱਤੇ ਕੋਰਟ ਨੂੰ ਵੀ ਜ਼ਰੂਰ ਸੁਓ ਮੋਟੋ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।